ਹਾਂਜੀ ਸਾਥੀਓ, ਮੈਂ ਸੁਖਵਿੰਦਰ ਲੰਗੇਰੀ। ਅੱਜ ਆਪਾਂ ਗੱਲ ਕਰਨ ਲੱਗੇ ਇੱਕ ਹੋਰ ਕਿਤਾਬ ਅਸਲੀ ਇੰਨਸਾਨ ਦੀ ਕਹਾਣੀ ਬਾਰੇ। ਬਹੁਤ ਹੀ ਕਮਾਲ ਦੀ ਕਿਤਾਬ ਆ, ਬਹੁਤ ਹੀ ਵਧੀਆ, ਰਿਸਪੌਂਸ ਵੀ ਇਹਦਾ ਬਹੁਤ ਵਧੀਆ ਆ ਤੇ ਆਪਣੇ ਸਟਾਲ ਤੇ ਅਵੇਲੇਬਲ ਵੀ ਰਹੀ ਆ, ਕਾਫੀ ਟਾਈਮ ਬਾਅਦ ਸੇਲ ਵੀ ਹੋਈ ਆ। ਤੇ ਜਿੰਨੀ ਵਾਰ ਆਪਾਂ ਬੁੱਕ ਸਟਾਲ ਤੇ ਲੈ ਕੇ ਗਏ ਆ, ਸੇਲ ਹੀ ਹੁੰਦੀ ਰਹੀ ਬੁੱਕ ਇਹ। ਬਾਕੀ ਆਪਣਾ ਜਦੋਂ ਵੀ ਕੋਈ ਸਾਥੀ ਮਿਲਦਾ ਸੀ, ਜਿਸ ਜਿਸ ਨੇ ਕਿਤਾਬ ਪੜ੍ਹੀ ਆ, ਉਹਦੇ ਵਿਚਾਰ ਵੀ ਇਹੀ ਸੀ ਕਿ ਬਹੁਤ ਵਧੀਆ ਕਿਤਾਬ ਆ, ਪੜ੍ਹੋ ਇਹਨੂੰ। ਆਪਾਂ ਵੀ ਕਿਤਾਬ ਇਹ ਪੜ੍ਹੀ ਆ, ਬਹੁਤ ਵਧੀਆ ਸਟੋਰੀ ਤੇ ਰਾਈਟਰ ਨੇ ਲਿਖੀ ਵੀ ਬਹੁਤ ਵਧੀਆ ਆ। ਬਾਕੀ ਇਹ ਉਹਨਾਂ ਲਈ ਬਹੁਤ ਜ਼ਰੂਰੀ ਆ ਕਿਤਾਬ ਪੜ੍ਹਨੀ ਕਿ ਹਾਂ ਵੀ ਜਿਹੜਾ ਬੰਦਾ ਆਪਣੀ ਜ਼ਿੰਦਗੀ ਤੋਂ ਮਾਯੂਸ ਹੋ ਜਾਂਦਾ, ਯਾਨੀ ਕਿ ਟੁੱਟ ਜਾਂਦਾ ਆ, ਜਾਂ ਉਹਨੂੰ ਜ਼ਿੰਦਗੀ ਦੇ ਵਿੱਚ ਜਿੱਦਾਂ ਹਨੇਰਾ ਲੱਗਦਾ ਆ, ਜਦੋਂ ਕੋਈ ਘਟਨਾ ਘਟ ਜਾਂਦੀ ਇਨਸਾਨ ਦੀ ਜ਼ਿੰਦਗੀ ਵਿੱਚ, ਉਸ ਤੋਂ ਬਾਅਦ ਵਿੱਚ ਉਹਨੂੰ ਇਹੀ ਲੱਗਦਾ ਕਿ ਮੈਂ ਅੱਗੇ ਜੀ ਕੇ ਕੀ ਕਰਨਾ, ਨਾ ਜੀ ਹੋਣਾ ਆ, ਜਾਂ ਅੱਗੇ ਮੈਂ ਮਰ ਜਾਵਾਂ ਤਾਂ ਵਧੀਆ ਆ, ਯਾਨੀ ਕਿ ਟੁੱਟਿਆ ਹੀ ਰਹਿੰਦਾ ਆਪਣੇ, ਯਾਨੀ ਕਿ ਜ਼ਿੰਦਗੀ ਜਿਊਣ ਨੂੰ ਸੋਚਦਾ ਨਹੀਂ ਕਿ ਜ਼ਿੰਦਗੀ ਜਿਊ ਲਵਾਂ। ਇਹ ਕਿਤਾਬ ਜਦੋਂ ਪੜ੍ਹ ਲੈਂਦਾ ਇਨਸਾਨ ਤਾਂ ਇੱਕ ਵਧੀਆ ਜ਼ਿੰਦਗੀ ਜਿਊਣ ਦੇ ਕਾਬਿਲ ਵੀ ਹੋ ਜਾਂਦਾ ਆ। ਇਸੇ ਤਰ੍ਹਾਂ ਇਹਦੀ ਸਟੋਰੀ ਆ, ਇੱਕ ਫੌਜ ਦੀ ਲੜਾਈ ਦੇ ਵਿੱਚ ਪਾਇਲਟ ਦੀ ਜ਼ਿੰਦਗੀ ਹੁੰਦੀ ਹੈ ਇਨਸਾਨ ਦੀ, ਤੇ ਲੜਾਕੂ ਜਹਾਜ਼ ਚਲਾਉਂਦਾ ਹੁੰਦਾ ਆ। ਜਹਾਜ਼ ਇਹ ਲੜਾਈ ਦੇ ਦੌਰਾਨ ਕ੍ਰੈਸ਼ ਹੋ ਜਾਂਦਾ ਆ, ਬਾਅਦ ਚ ਡਿੱਗ ਪੈਂਦਾ ਥੱਲੇ। ਉਸ ਤੇ ਇਹਦੀ ਲੱਤਾਂ ਤੇ ਜ਼ਿਆਦਾ ਸੱਟ ਲੱਗਦੀ ਆ, ਤੁਰ ਨਹੀਂ ਸਕਦਾ ਤੇ ਉੱਥੇ ਆਲੇ ਦੁਆਲੇ ਕੁਛ ਵੀ ਨਹੀਂ ਹੁੰਦਾ ਜਿੱਥੇ ਬਹਿ ਸਕਦਾ ਜਾਂ ਕੋਈ ਇਹਨੂੰ ਦੇਖਭਾਲ ਕਰ ਸਕਦਾ। 18 ਦਿਨ ਤੱਕ ਲਗਾਤਾਰ ਰੇਂਗਦਾ ਹੋਇਆ ਆਪਣੇ ਹੱਥਾਂ ਨਾਲ, ਪੈਰਾਂ ਨਾਲ, ਭੁੱਖਣ ਭਾਣਾ, ਜੇ ਕੁਛ ਮਾੜਾ ਮੋਟਾ ਮਿਲ ਜਾਣਾ ਉਹ ਖਾ ਲੈਣਾ ਰਾਸਤੇ ਦੇ ਵਿੱਚ। ਉਸ ਤੋਂ ਬਾਅਦ ਫੇਰ ਅੱਗੇ ਵਧੀ ਜਾਣਾ ਤੇ ਅੱਗੇ ਆਖਰਕਾਰ ਆਪਣੇ ਲੋਕਾਂ ਕੋਲ ਪਹੁੰਚਿਆ, ਉਹਨਾਂ ਨੇ ਥੋੜ੍ਹੀ ਦੇਖਭਾਲ ਕੀਤੀ। ਉਸ ਤੋਂ ਬਾਅਦ ਵਿੱਚ ਹਸਪਤਾਲ ਦੇ ਵਿੱਚ ਲੈ ਆਇਆ ਗਿਆ, ਹਸਪਤਾਲ 'ਚ ਭਰਤੀ ਹੋਇਆ, ਉੱਥੇ ਇਹਦੇ ਪੈਰ ਕੱਟੇ ਗਏ। ਤੇ ਉਸ ਤੋਂ ਬਾਅਦ 'ਚ ਉਹਦੀ ਜ਼ਿੰਦਗੀ ਜਿੱਦਾਂ ਟੁੱਟ ਗਿਆ ਕਿ ਮੈਂ ਕੁਛ ਕਰ ਨਹੀਂ ਸਕਦਾ, ਹੁਣ ਮੈਂ ਪਲੇਨ ਨਹੀਂ ਚਲਾ ਸਕਦਾ, ਕਿਤੇ ਜਾ ਨਹੀਂ ਸਕਦਾ। ਆਪਣੇ ਘਰਦਿਆਂ ਨੂੰ ਵੀ ਨਹੀਂ ਦੱਸਦਾ ਕਿ ਹਾਂ ਬਈ ਚਿੱਠੀਆਂ ਰਾਹੀਂ ਕੀ ਹੁੰਦਾ, ਪਰ ਪੜ੍ਹਨਾ ਨਹੀਂ ਛੱਡਦਾ। ਮੇਨ ਗੱਲ ਉਹਦੀ ਇਹ ਆ, ਕੁਛ ਨਾ ਕੁਛ ਉਹਨੂੰ ਨਾਵਲ ਮਿਲ ਜਾਂਦਾ, ਮੈਗਜ਼ੀਨ ਮਿਲ ਜਾਂਦਾ, ਪੜ੍ਹਦਾ ਰਹਿੰਦਾ। ਤੇ ਨਾਲ ਹੀ ਦੋਸਤਾਂ ਉਹਦੀਆਂ ਨਾਲ ਗੱਲਬਾਤ ਕਰਕੇ ਯਾਨੀ ਕਿ ਉਹਦੇ ਅੰਦਰ ਇੱਕ ਜਗਿਆਸਾ ਸ਼ੁਰੂ ਹੋ ਜਾਂਦੀ ਆ ਕਿ ਮੈਂ ਅੱਗੇ ਵਧਾਂ। ਨਕਲੀ ਪੈਰ ਮਿਲ ਜਾਂਦੇ ਉਹਨੂੰ, ਨਕਲੀ ਪੈਰ ਲਾ ਕੇ ਫੇਰ ਇੱਕ ਉਹਨੂੰ ਦੋਸਤ ਉਹਦਾ ਕਹਿੰਦਾ ਕਿ ਹਾਂ ਵੀ ਤੂੰ ਨੱਚਣਾ ਵੀ ਸਿੱਖ ਸਕਦਾ ਆ, ਤੂੰ ਅੱਗੇ ਹਰ ਕੰਮ ਕਰ ਸਕਦਾ ਆ ਆਪਣੇ ਪੈਰ ਲਾ ਕੇ। ਪਰ ਉਹਦੇ ਜਨੂੰਨ ਕੀ ਸੀ ਕਿ ਮੈਂ ਦੁਬਾਰਾ ਪਾਇਲਟ ਬਣਨਾ, ਦੁਬਾਰਾ ਜਹਾਜ਼ ਚਲਾਵਾਂ ਆਪਣਾ। ਇਸ ਬੇਸ ਤੇ ਉਹ ਸੱਚਮੁੱਚ ਉੱਠਦਾ ਆ, ਉੱਠ ਕੇ ਬਾਅਦ ਚ ਹੌਲੀ ਹੌਲੀ ਚੱਲਣਾ ਸ਼ੁਰੂ ਕਰਦਾ, ਫਿਰ ਡਾਂਸ ਵੀ ਸਿੱਖਦਾ, ਦੌੜਦਾ ਆ ਤੇ ਹੌਲੀ ਹੌਲੀ ਦੁਬਾਰਾ ਜੋ ਜੋ ਉਹਨਾਂ ਦੇ ਟ੍ਰੇਨਿੰਗ ਹੁੰਦੀ ਆ ਉਹਨਾਂ ਦੀ ਪਲੇਨਾਂ ਦੀ, ਕਿ ਸਿਖਲਾਈ ਕੈਂਪਾਂ ਦੇ ਵਿੱਚ ਜਾਂਦਾ, ਉੱਥੋਂ ਵੀ ਪਾਸ ਹੋ ਜਾਂਦਾ ਆ। ਤੇ ਪਰ ਲੋਕੀ ਹੈਰਾਨ ਰਹਿ ਜਾਂਦੇ ਕਿ ਯਾਰ ਬਿਨਾਂ ਪੈਰਾਂ ਤੋਂ ਜਹਾਜ਼ ਕਿੱਦਾਂ ਚਲਾ ਸਕਦਾ, ਪਰ ਉਹਨੇ ਸਾਬਤ ਕਰ ਦਿੰਦਾ ਕਿ ਜਹਾਜ਼ ਬਿਨਾਂ ਪੈਰਾਂ ਤੋਂ ਵੀ ਚਲਾਇਆ ਜਾ ਸਕਦਾ ਆ। ਤੇ ਆਖਰੀ ਜੰਗ ਦੇ ਆਖਰੀ ਦਿਨਾਂ 'ਚ ਵੀ ਉਸਨੇ ਲੜਾਈ ਕੀਤੀ, ਲੜਾਈ ਲੜੀ ਆ, ਪਲੇਨ ਚਲਾਇਆ ਤੇ ਬਹੁਤ ਵਧੀਆ ਕਮਾਲ ਦੀ ਸਟੋਰੀ ਆ। ਬਾਕੀ ਤੁਸੀਂ ਜ਼ਰੂਰ ਪੜ੍ਹਿਓ ਅਸਲੀ ਇੰਨਸਾਨ ਦੀ ਕਹਾਣੀ। ਆਪਣੇ ਸਟਾਲ ਤੇ ਅਵੇਲੇਬਲ ਰਹਿੰਦੀ ਆ, ਮੰਗਾ ਵੀ ਸਕਦੇ ਆ ਤੁਸੀਂ, ਆਨਲਾਈਨ ਡਿਲੀਵਰੀ ਕਰ ਸਕਦੇ ਆ। Okay, thank you so much.